ਵੱਖੋ ਵੱਖ ਰੰਗਾਂ ਦੀ ਦੁਨੀਆ, ਹਰ ਕਿਸੇ ਨੂੰ ਹਰ ਰੰਗ ਭਾਉਂਦਾ ਨਹੀਂ ਹੁੰਦਾ। ਵੱਖੋ ਵੱਖ ਰੰਗਾਂ ਦੀ ਦੁਨੀਆ, ਹਰ ਕਿਸੇ ਨੂੰ ਹਰ ਰੰਗ ਭਾਉਂਦਾ ਨਹੀਂ ਹੁੰਦਾ। ਗੈਰਤ ਜ਼ਮੀਰ ਜਿਹਦੀ ਮਰ ਗਈ, ਸੱਚ ਜਾਣਿਓ ਉਹ ਜਿਉਂਦਾ ਨਹੀਂ ਹੁੰਦਾ। ਦੁਖੀ ਤੋਂ ਦੁਖੀ ਇੱਥੇ ਲੋਕੀ ਬੈਠੇ ਤੇ ਟਿਕਾਣਾ ਕੋਈ ਨਹੀਂ ਖੁਸ਼ੀ ਵਿੱਚ ਖੀਵਿਆਂ ਦਾ। ਚੜ੍ਹਦੇ ਸੂਰਜ ਨੂੰ ਹੋਣ ਸਲਾਮਾਂ ਤੇ ਵਜੂਦ ਕੋਈ ਨਹੀਂ ਬੁਝੇ ਹੋਏ ਦੀਵਿਆਂ ਦਾ। ਜਿਵੇਂ ਤੁਸੀਂ ਸੋਚੋ ਉਵੇਂ ਮੈਂ ਸੋਚਾਂ, ਹੂੰ ਇਹ ਤਾਂ ਗੱਲ ਜ਼ਰੂਰੀ ਨਹੀਂ, ਕਿਉਂਕਿ ਰਾਹ ਤਾਂ ਪਰਿਵਾਰ ਦੇ ਜੀਆਂ ਦਾ ਹੀ ਵੱਖ ਹੁੰਦਾ, ਚਾਹੇ ਘਰ 'ਚ ਭੋਰਾ ਦੂਰੀ ਨਾ। ਕਦੋਂ ਕਿੱਥੇ ਕਿਹਦੇ ਨਾਲ ਮਿਲਦੇ, ਗੱਲ ਹੈ ਸਾਰੀ ਸੋਚ ਵਿਚਾਰਾਂ ਦੀ। ਸਬਰ ਸੰਤੋਖ ਦੇ ਲੇਖੇ ਲਾ ਦੇ, ਭੈੜੀ ਸੱਟ ਸਮੇਂ ਦੀਆਂ ਮਾਰਾਂ ਦੀ। ਥਾਂ ਥਾਂ ਉੱਤੇ ਖਾ ਕੇ ਧੱਕੇ, ਭਟਕੀ ਮੱਛੀ ਪੱਥਰ ਚੱਟ ਮੁੜੇ। ਬੰਦੇ ਦੋਗਲੇ ਮਾੜੀ ਤੀਵੀਂ ਤੋਂ ਕਦੇ ਇੱਜ਼ਤ ਨਾ ਹੁੰਦੀ ਖੱਟ ਕੁੜੇ। ਦੁੱਖ ਦਗਾ ਦੁਆ ਦਾਰੂ, ਦੁੱਖ ਦਗਾ ਦੁਆ ਦਾਰੂ, ਹਿੱਸਾ ਹੈ ਸਭ ਦੁਨੀਆਦਾਰੀ ਦਾ। ਓਏ ਕਿਹਨੇ ਆਉਣਾ ਕਿਹਨੇ ਜਾਣਾ।